ਆਹ ਜੋੜਨ ਵਾਲੀ ਗੱਲ ਅਰਸ਼ ਯਾਰ, ਉਹਦਾ ਹੱਕ ਆ ਘਰ ਚ ਇਹਦੇ ਚ ਯਾਰ। ਨਾਲੇ ਗੱਲ ਸੁਣ ਲਾ, ਲੋਹੜੀ ਮੈਂ ਦੇ ਕੇ ਆਊਂ ਭੂਆ ਨੂੰ।
ਤੇ ਮੇਰੀ ਗੱਲ ਵੀ ਸੁਣ ਲਓ ਤੁਸੀਂ, ਜਾਓ ਫਿਰ ਭੂਆ ਨੂੰ ਲੋਹੜੀ ਦੇਣ, ਆਉਂਦਿਆਂ ਨੂੰ ਫਿਰ ਮੈਂ ਵੀ ਨਹੀਂ ਹੋਣੀ।
ਦੇਖ ਲੈ, ਦੁੱਖ ਦੀਆਂ ਰਗਾਂ ਤੇ ਹੱਥ ਧਰਦੀ ਹੈਗੀ ਜਾਣ ਜਾਣਾ ਕੇ ਚਾਚੀ। ਤੇ ਦੱਸ ਜੇ ਨਹੀਂ ਆਇਆ ਕੋਈ ਨਾ ਸਹੀ, ਅਗਲੇ ਦਾ ਜਿਹੋ ਜਿਹਾ ਮਤਾ ਹੁੰਦਾ ਉਹੋ ਜਿਹਾ ਕਰ ਲੈਂਦਾ। ਮੈਂ ਕਿਹੜਾ ਮਾੜਾ ਕੀਤਾ ਉਹਨਾਂ ਦਾ ਕੋਈ।
ਕਮੇ ਕੀ ਸੋਚੀ ਜੀ ਜਾਨੀ ਆ?
ਕੀ ਸੋਚਣਾਗਾ, ਮੈਂ ਤਾਂ ਇਹ ਸੋਚਦੀ ਆ, ਦੇਖ ਲਾ ਤਾਈ ਨਾ ਆ ਕੇ ਜਾਣ ਕੇ ਦੁੱਖ ਦੀਆਂ ਰਗਾਂ ਤੇ ਹੱਥ ਧਰਦੀ ਆ, ਆਖੇ ਤੇਰੇ ਪੇਕਿਆਂ ਦਾ ਨਹੀਂ ਕੋਈ ਆਇਆ? ਉਹ ਤਾਂ ਕਹਿੰਦੀ ਸੀ ਮੇਰੇ ਤਾਂ ਤਿੰਨ ਭਤੀਜੇ ਨੇ, ਬੁਰਸਿਆਂ ਵਰਗੇ ਨੇ, ਹੁਣ ਕੋਈ ਸੰਧਾਰਾ ਦੇਣ ਵੀ ਨਹੀਂ ਆਇਆ। ਜਾਣ ਜਾਣ ਕੇ ਬਸ ਤੈਨੂੰ ਪਤਾ ਤੀਵੀਆਂ ਮੱਚਦੀਆਂ ਨੇਗੀਆਂ।
ਤੈਨੂੰ ਕੌਣ ਕਹਿੰਦਾ?
ਕੌਣ ਕਹਿੰਦਾ? ਅੰਬੋ ਕਹਿੰਦੀ ਹੈ ਕਿ ਕਹਿੰਦੀ ਉਦੋਂ ਤਾਂ ਭੱਜੀ ਗਈ ਸੀ ਜ਼ਮੀਨ ਲਵਾਉਣ ਦੀ ਮਾਰੀ, ਹੁਣ ਆ ਕੇ ਉਹ ਕਰਦੀ ਆ ਤੂੰ।
ਫਿਰ ਜ਼ਮੀਨ ਕਿਹੜਾ ਆਪਾਂ ਲੈ ਕੇ ਆਉਣੀ ਸੀ? ਅਗਲੇ ਦੀ ਜ਼ਮੀਨ ਆ, ਉਹ ਤਾਂ ਕਰਾਉਣੀ ਸੀਗੀ।
ਉਹੀ ਗੱਲ ਆ, ਬੁੜੀਆਂ ਤਾਂ ਜਾਣ ਕੇ ਲੁੱਚਪਣੇ ਕਰਦੀਆਂ ਨੇ। ਬੁੜੀਆਂ ਨੂੰ ਤਾਂ ਐ ਆ ਵੀ ਕਿਉਂ ਆਪਦੇ ਪੇਕਿਆਂ ਨਾਲ ਵਰਤਦੀ ਆ। ਚੰਗੇ ਮਾੜੇ ਵੱਜਣਗੇ ਤਾਂ ਮੇਰੇ ਪੇਕੇ ਹੀ।
ਤੇ ਮੇਰੀ ਗੱਲ ਸੁਣ।
ਹਾਂਜੀ।
ਆ ਪਾਣੀ ਜਿਹਾ ਹੋ ਗਿਆ ਦਿੱਤਾ?
ਹਾਂ, ਨਹਾਵੇਂਗਾ ਤੂੰ?
ਮੈਂ ਊਂ ਤਾਂ ਨਹਾਤੀ ਸੀਗਾ ਯਾਰ, ਤੇ ਚੱਲ ਤੂੰ ਦੇਖ ਲੈ ਜੇ ਨਹਾਉਣਾ ਤੂੰ ਨਹਾ ਲਈ। ਤੇ ਚੱਲ ਫਿਰ ਮੈਂ ਖੇਤ ਕਣੀ ਜਾ ਕੇ ਆਉਣਾਗਾ, ਆ ਕੇ ਨਹਾ ਲੂ ਜੇ ਚਿੱਤ ਮੰਨਿਆ ਤਾਂ। ਠੀਕ ਆ।
ਚੰਗਾ, ਆ ਕੇ ਨਹਾ ਲਈ। ਇਹਨੂੰ ਕੀ ਪਤਾ ਬੁੜੀਆਂ ਦੇ ਗੱਲਾਂ ਦਾ, ਬਸ ਇਹ ਤਾਂ ਕਹਿ ਦਿੰਦਾ ਮੈਂ ਜਾਨਾ ਗਾ ਆ ਕਰਦਾ, ਪਰ ਬੰਦੇ ਨੂੰ ਕਿੱਥੇ ਦੱਸੀਆਂ ਜਾਂਦੀਆਂ ਨੇ ਪੂਰੀਆਂ ਗੱਲਾਂ। ਸ਼ਰਮ ਤਾਂ ਉਹਨਾਂ ਨੂੰ ਵੀ ਆਉਣੀ ਚਾਹੀਦੀ ਆ ਵੀ ਦੱਸ ਜੇ ਕਿੱਲੋ ਮੂੰਗਫਲੀਆਂ ਤੇ ਕਿੱਲੋ ਰਿਉੜੀਆਂ ਦੇ ਜਾਓਗੇ, ਉਹਨਾਂ ਨਾਲ ਕਿਹੜਾ ਤੁਹਾਡਾ ਘਰ ਚੱਕ ਕੇ ਲਿਆਵਾਂਗੇ ਅਸੀਂ। ਇਹ ਤਾਂ ਮਾਨ ਤਾਣ ਹੁੰਦਾ ਗਾ। ਜੇ ਉਹ ਮਾਂ ਪਿਓ ਹੋਣ ਫੇਰ ਆ ਕੇ ਕਿਉਂ ਭਤੀਜਿਆਂ ਦੇ ਵੱਸ ਪਵੇ ਬੰਦਾ। ਹੋ ਹੋ, ਭਤੀਜੇ ਵੀ ਐਂ ਹੁੰਦਾ ਗਾ ਵੀ ਵਰਤਨ ਦੀ ਰਿਸ਼ਤੇਦਾਰੀ ਹੈਗੀ। ਚੱਲ ਮਨਾ ਉਹਨਾਂ ਦੀ ਮਰਜ਼ੀ, ਚੰਗਾ ਖਾਣ ਹੰਢਾਉਣ, ਆਪਦੇ ਘਰੇ ਸੌਖੇ ਵਸਣ।
ਅੰਬਰੀ ਨਹੀਂ ਹੈਗੀ।
ਹੋਰ ਤੁਸੀਂ ਕਿੱਧਰੋਂ?
ਚੁੱਲ੍ਹੇ ਤੇ ਅੱਗ ਪਾ ਲਿਆ ਕਰ ਮਾੜੀ ਮੋਟੀ।
ਮੱਚੀ ਤੇ ਜਾਂਦੀ ਹੈ, ਦੇਖਦਾ ਤਾਂ ਤੁਹਾਨੂੰ ਨਹੀਂਗਾ।
ਬਹਿ ਸੇਕ ਲਾ, ਤੈਨੂੰ ਸਲਾਹ ਕਰਨੀ ਇੱਕ।
ਨਾ ਤੁਸੀਂ ਕਿੱਧਰੋਂ ਆਏ ਆ? ਬੂਟ ਸ਼ੂਟ ਕਸੇ ਆ ਪੂਰੇ।
ਉਹ ਮੈਂ ਤਾਂ ਉੱਥੇ ਖੜਾ ਸੀ ਸੜਕ ਤੇ ਅੱਡੇ ਤੇ।
ਹੋਰ ਕੋਈ ਕੰਮ ਵੀ ਕੀ ਹੈ ਤੁਹਾਨੂੰ?
ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਆ ਭੂਆ ਕੋਲ ਲੋਹੜੀ ਲੈ ਕੇ ਨਾ ਵਗ ਜੀ ਇਸ ਵਾਰ ਯਾਰ।
ਆਹੋ, ਉਮਰ ਵੇਖੀ ਹੈ ਭੂਆ ਦੀ ਕਿੰਨੀ ਹੋਈ ਹੈ? ਭੂਆ ਨੂੰ ਲੋਹੜੀ ਦੇ ਆਓ ਹੁਣ ਤੁਸੀਂ।
ਉਹ ਜੇ ਆਪਣੇ ਭੈਣ ਹੁੰਦੀ, ਉਹਨੂੰ ਵੀ ਤਾਂ ਲੈ ਕੇ ਜਾਂਦਾ ਮੈਂ ਲੋਹੜੀ।
ਜੇ ਭੈਣ ਹੁੰਦੀ ਫਿਰ ਭੈਣ ਨਾਲ ਵੇਖੀ ਜਾਂਦੀ, ਹੁਣ ਭੂਆ ਨੂੰ ਸਾਰੀ ਉਮਰ ਘਰ ਥੋੜੀ ਖਵਾਉਣਾ ਹੈ।
ਜ਼ਮੀਨ ਨਾ ਕਰਾਈਏ ਤੂੰ ਭੂਆ ਨੂੰ ਤਾਂ ਬੜੇ ਮਟਰ ਪਨੀਰ ਖਵਾਉਂਦੀ ਸੀ ਤੂੰ, ਸੂਟ ਵੀ ਲੈ ਕੇ ਦਿੱਤਾ ਸੀ ਤੂੰ।
ਇੰਨਾ ਕੁ ਤਾਂ ਕਰਨਾ ਹੀ ਪੈਂਦਾ ਹੁੰਦਾ।
ਫਿਰ ਇੰਨਾ ਕਰਨਾ, ਮੈਂ ਲੋਹੜੀ ਵੀ ਦੇ ਆਉਣੇ ਆ, ਕਿੱਡੀ ਵੱਡੀ ਗੱਲ ਆ 1000 1500 ਦੀ।
ਨਾਲੇ ਤੇਰੀ ਭੂਆ ਨੇ ਬਥੇਰੇ ਨਖਰੇ ਕਰੀ ਸੀਗੇ, ਉਹ ਤਾਂ ਗੱਡੀਆਂ ਮੰਗਵਾਉਂਦੀ ਸੀ ਫੇਰ ਜਾਊਂ ਤੁਹਾਡੇ ਨਾਲ।
ਹਰਸ਼, ਮੇਰੀ ਗੱਲ ਸੁਣ, ਜਦੋਂ ਆਪਾਂ ਜ਼ਮੀਨ ਨਾ ਕਰਾਈ ਸੀ ਨਾ ਭੂਆ ਤੋਂ, ਮੈਂ ਭੂਆ ਨੂੰ ਆਹ ਗੱਲ ਕਹੀ ਸੀ, ਠੀਕ ਆ, ਵੀ ਤੇ ਦੁੱਖ ਦੇ ਸੁੱਖ ਦੇ ਤੇ ਹਰ ਫਰਜ਼ ਨਿਭਾਊਂਗਾ, ਠੀਕ ਆ, ਤੇ ਤਿਉਹਾਰ ਤੇ ਆਉਂਗਾ ਮੈਂ।
ਤੁਸੀਂ ਜਾਣਾ ਤਾਂ ਵਗ ਜਾਓ, ਪਰ ਮੇਰੇ ਤੋਂ ਤਾਂ ਨਹੀਂ ਹੁਣ ਹੁੰਦਾ ਉਹਦਾ ਸੇਵਾ।
ਉਹ ਯਾਰ ਕਿੱਡੀ ਵੱਡੀ ਗੱਲ ਆ ਯਾਰ ਅਰਸ਼, ਸਮਝਿਆ ਵੀ ਕਰ ਤੂੰ ਗੱਲ, ਇੱਕੋ ਇੱਕ ਭੂਆ ਆਪਣੇ।
ਬਥੇਰਾ ਚਿਰ ਦੇਤਾ ਹੁਣ, ਉਹ ਆਪਦਾ ਘਰੇ ਖਾਵੇ ਪੀਵੇ, ਹੁਣ ਆਪਾਂ ਥੋੜੀ ਦੇਈ ਜਾਵਾਂਗੇ।
ਓਏ ਖਾਣ ਪੀਣ ਦੀ ਗੱਲ ਨਹੀਂ ਹੁੰਦੀ ਅਰਸ਼, ਠੀਕ ਆ, ਆਹ ਰੀਤ ਰਿਵਾਜ ਤੁਰੇ ਆਏ ਨੇ, ਠੀਕ ਆ, ਸ਼ੁਰੂ ਤੋਂ।
ਮੇਰੇ ਤੋਂ ਤਾਂ ਹੁੰਦਾ ਨਹੀਂਗਾ, ਤੁਸੀਂ ਕਰ ਲਓ ਜਿਹੜਾ ਕੁਛ ਹੁੰਦਾ, ਤੁਹਾਡੇ ਤੋਂ ਦੇ ਕੇ ਆਉਣੀ।
ਚੱਲ ਤੂੰ ਨਹੀਂ ਜਾਣਾ ਨਾ ਜਾਈਂ, ਠੀਕ ਆ ਯਾਰ, ਪਰ ਮੈਂ ਤਾਂ ਭੂਆ ਕੋਲ ਜਾਊਂਗਾ, ਠੀਕ ਆ।
ਮੰਨਣੀ ਹੁੰਦੀ ਨਹੀਂ ਮੇਰੀ ਕਦੇ। ਜਾਊਗਾ ਭੂਆ ਕੋਲੇ ਲੋਹੜੀ ਲੈ ਕੇ, ਇਹ ਘਰ ਬਾਰੇ ਤਾਂ ਸੋਚਦਾ ਨਹੀਂਗਾ ਜਮਾਂ ਵੀ।
ਮਾਸੀ ਦਾਲ ਦੇ ਦੇ।
ਹਾਂ ਪੁੱਤ, ਦਿੰਨੀ ਆ ਦਾਲ ਤਾਂ। ਤੇਰੀ ਮੰਮੀ ਕਿੱਥੇ ਗਈ ਐ?
ਉਹ ਨਾ ਭੂਆ ਨੂੰ ਸੰਧਾਰਾ ਦੇਣ ਗਈ ਆ।
ਅੱਛਾ, ਚੱਲ ਆਇਆ, ਦੇ ਦਿੰਨੀ ਆ ਦਾਲ ਤਾਂ ਮੈਂ।
ਠੀਕ ਆ ਮਾਸੀ। ਮਾਸੀ, ਤੁਸੀਂ ਨੀ ਸੰਧਾਰਾ ਦਿੰਦੇ?
ਜਾਵਾਂਗੇ ਪੁੱਤ, ਤੇਰਾ ਚਾਚਾ ਦੇ ਕੇ ਆਊਗਾ ਸੰਧਾਰਾ।
ਅੱਛਾ ਮਾਸੀ।
ਹਾਂ।
ਮਾਸੀ, ਮੇਰੀ ਮੰਮੀ ਕਹਿੰਦੀ ਸੀ ਪਹਿਲਾਂ ਤੁਸੀਂ ਵੀ ਨੀ ਦੀਵਾਲੀ ਵੇਲੇ ਸੰਧਾਰਾ ਦੇ ਕੇ ਆਏ।
ਨੀ ਤੇਰੀ ਮਾਂ ਤਾਂ ਉਹੀ ਬੋਲਦੀ ਰਹਿੰਦੀ ਐ। ਆ ਨਿੱਕੇ ਨਿੱਕੇ ਜਵਾਕ ਵੀ ਮੈਨੂੰ ਸਮਝਾਉਣ ਲੱਗ ਗਏ, ਮੇਰਾ ਬਲੱਡ ਨਾ ਵਧਾਇਆ ਕਰੋ। ਅੱਗੇ ਤੇਰਾ ਚਾਚਾ ਮੇਰਾ ਬਲੱਡ ਵਧਾ ਕੇ ਜਾ ਵੜਿਆ। ਆ ਕੜਛੀ ਦਾਲ ਦੀ ਲੈ ਕੇ ਜਾਣੀ ਹੈ ਤਾਂ ਵਗ ਜਾ ਲੈ ਕੇ।
ਠੀਕ ਆ ਮਾਸੀ।
ਮਾਵਾਂ ਸਿਖਾ ਦਿੰਦੀਆਂ, ਫਿਰ ਜਵਾਕ ਉਹੀ ਕੁਛ ਬੋਲਦੇ ਆ ਮਗਰ।
ਆਪ ਨੀ ਦੇ ਕੇ ਜਾਂਦੇ, ਹੁਣ ਕਰੀ ਜਾਂਦੇ ਰਹਿੰਦੇ ਹੈਗੇ।
ਸਾਰੇ ਸੰਧਾਰਾ ਦੇ ਆਏ, ਇਕੱਲਾ ਮੈਂ ਹੀ ਰਹਿ ਗਿਆ। ਉਹ ਵੀ ਆ ਕੋਈ ਸੁੱਖ ਆਇਆ ਨਹੀਂ, ਭੂਆ ਵੀ ਕਹੂਗੀ ਆ ਪੈ ਝੋਲਾ ਯਾਰ, ਪੈਸੇ ਪੂਸੇ ਵਿੱਚ ਹੀ ਰਹਿ ਰੱਖੇ ਸੀ ਤੇ ਹਾਂ ਕਿੰਨੀ ਵੱਡੀ ਗੱਲ ਆ, 2 ਕਿਲੋ ਮੂੰਗਫਲੀ ਦੇ ਆਉਂਗਾ ਯਾਰ।
ਹੁਣ ਤੁਸੀਂ ਕਿੱਧਰ ਚੱਲ ਪਏ ਝੋਲਾ ਲੈ ਕੇ?
ਉਹ ਮੈਂ ਭੂਆ ਕੋਲੇ ਜਾਣਾ ਗਾ ਯਾਰ, ਤੇ ਆਪਣਾ ਅੱਡੇ ਜਾਂਦਾ ਦਾ ਸਮਾਨ ਲੈ ਜਾਊਂਗਾ ਮੈਂ।
ਹੁਣ ਟਲੇ ਨਹੀਂ ਤੁਸੀਂ, ਨਹੀਂ ਮੇਰੀ ਗੱਲ ਮੰਨਦੇ ਕਦੇ।
ਹਰਸ਼ ਟਲਣ ਵਾਲੀ ਕੀ ਗੱਲ ਇਹਦੇ ਚ ਯਾਰ?
ਵੀ ਹੁਣ ਭੂਆ ਕੋਲੇ ਚੌਥੇ ਦਿਨ ਕੀ ਐ?
ਓਏ ਚੌਥੇ ਦਿਨ ਕਿਉਂ ਯਾਰ? ਪਹਿਲਾਂ ਤਾਂ ਊਂ ਜਾ ਕੇ ਆਇਆ ਸੀਗਾ ਮੈਂ ਯਾਰ, ਮੇਰੇ ਮਿਲ ਕੇ ਆਇਆ ਸੀਗਾ ਯਾਰ, ਹੁਣ ਸਾਰੇ ਦੇ ਆਏ ਆਪਣੇ ਨਾਲ ਵਾਲੇ,
ਮੈਨੂੰ ਪਤਾ ਉਸੇ ਦਾ ਹੀ ਫੋਨ ਆਇਆ ਹੋਣਾ ਵੀ ਲੈ ਕੇ ਆ ਲੋਹੜੀ ਮੇਰੇ ਕੋਲੇ।
ਅਸੀਂ ਰੇ ਵਰਗੇ ਸਾਰੇ ਲੋਹੜੀ ਦੇ ਆਏ, ਠੀਕ ਆ ਭੂਆ ਨੂੰ।
ਦੇ ਆਏ ਤਾਂ ਦੇ ਆਏ, ਲੋਕਾਂ ਦੀ ਰੀਸ ਆ ਹੁਣ ਆਪਾਂ ਨੂੰ।
ਹਰਸ਼ ਮੇਰੀ ਗੱਲ ਸੁਣ, 2 ਕਿੱਲੇ ਸੀ ਭੂਆ ਦੇ ਨਾਲ, ਠੀਕ ਆ, ਰੇਟ ਦੇ ਲਾ 35 ਲੱਖ ਦਾ ਕਿੱਲਾ ਹੋ ਰਿਹਾ, 70 ਲੱਖ ਦੀ ਜ਼ਮੀਨ ਆ ਭੂਆ ਕੋਲੇ ਆਪਣੀ।
ਆਪਣੀ ਸੀ, ਆਪਾਂ ਲੈ ਲਈ, ਹੁਣ ਭੂਆ ਨੂੰ ਦੇਣੀ ਐ।
ਆਪਣੀ ਕਾਹਦੀ ਸੀ ਉਹ? ਇਸ ਘਰ ਦਿੱਤੀ ਆ, ਉਹਦਾ ਹੱਕ ਨਹੀਂ ਸੀ?
ਐ ਤਾਂ ਸਾਰੀਆਂ ਹੀ ਫਿਰ ਧੀਆਂ ਆਪਦਾ ਹੱਕ ਲੈ ਜਾਣ।
ਹਰਸ਼ ਲੈ ਕੇ ਜਾਂਦੀਆਂ ਨੇ ਹੱਕ, ਕਿਉਂ ਨਹੀਂ ਲੈ ਕੇ ਜਾਂਦੀਆਂ ਹੈਗੀਆਂ?
ਤੈਨੂੰ ਤਾਂ ਐ ਆ ਵੀ ਸਾਰਾ ਘਰ ਮੈਂ ਆਪਦੀ ਭੂਆ ਨੂੰ ਖਵਾ ਦਾਂ, ਘਰ ਬਾਰੇ ਤਾਂ ਸੋਚਦਾ ਨਹੀਂਗਾ।
ਅੱਜ ਦੇ ਟਾਈਮ 'ਚ ਬਰੋਬਰ ਦਾ ਹਿੱਸਾ, ਠੀਕ ਆ, ਕੁੜੀਆਂ ਦਾ।
ਚੰਗਾ ਵੇ,
ਬਥੇਰੇ ਥਾਂ ਦੇਖੀਆਂ ਨੇ ਮੈਂ ਕੁੜੀਆਂ ਜ਼ਮੀਨ ਬਣਾ ਕੇ ਲੈ ਕੇ ਜਾਂਦੀਆਂ ਨੇ ਭਰਾਵਾਂ ਤੋਂ। ਉਹ ਤਾਂ ਆਪਣੀ ਭੂਆ ਸਿਆਣੀ ਜਾਣ, ਜੇ ਆਪਣੀ ਭੈਣ ਹੁੰਦੀ ਨਾ ਲੈ ਜਾਂਦੀ ਬਣਾ ਕੇ ਉਹ।
ਜਦੋਂ ਜ਼ਮੀਨ ਸੀ ਉਹਦੇ ਕੋਲੇ ਸਭ ਕੁਝ ਕਰਦੇ ਹੀ ਸੀਗੇ, ਹੁਣ ਤੂੰ ਫੇਰ ਲੋਹੜੀ ਨੂੰ ਤੁਰ ਪਿਆ।
ਫਿਰ ਉਹ ਤਾਂ ਲਾਲਚ ਨੂੰ ਕਰਦੀ ਅੱਛਾ ਹੈ, ਜੇ ਆਪਣੇ ਨਾਂ ਜ਼ਮੀਨ ਨਾ ਕਰਾ ਗਈ, ਹੁਣ ਤੂੰ ਕਿਹੜਾ ਦੇ ਕੇ ਨਹੀਂ ਆਉਂਦੇ? ਆ ਕੀ ਮਤਲਬ ਹੋਇਆ?
ਵੇ ਤੂੰ ਮੇਰੀ ਕਦੇ ਮੰਨਿਆ?
ਉਹ ਮੰਨਣ ਵਾਲੀ ਗੱਲ ਆ ਜੀ ਅਰਸ਼ ਯਾਰ, ਕਮਾਲ ਕਰੀ ਜਾਂਦੀ ਹੈਗੀ। ਮੈਂ ਤਾਂ ਸਮਾਨ ਦੇ ਕੇ ਆਉਂ, ਠੀਕ ਆ, ਲੋਹੜੀ ਦਾ।
ਅੱਗੇ ਦਾ ਆਪਦੇ ਘਰ ਬਾਰੇ ਵੀ ਸੋਚ ਲਾ ਵੀ ਕਬੀਲਦਾਰੀ ਕਿੱਡੀ ਐ।
ਆਹ 2 ਕਿਲੋ ਰੋੜੀਆਂ ਤੇ ਮੂੰਗਫਲੀ ਨਾਲ ਕੋਈ ਘੱਟ ਨਹੀਂ ਪੈਣ ਲੱਗਿਆ, ਠੀਕ ਆ, ਆਪਾਂ ਨੂੰ ਨਾਲ ਧੀਆਂ ਨੂੰ ਦਿੱਤਾ ਨਹੀਂ ਹੋ ਹੁੰਦਾ ਹੁੰਦਾ।
ਐਸੇ ਨਾਲ ਹੀ ਘਾਟਾ ਪੈਂਦਾ, ਭੋਰਾ ਜੋੜਾਂਗੇ ਨਾ ਤਾਂ ਹੀ ਘਰ ਦਾ ਕੁਛ ਬਣੂਗਾ। ਤੂੰ ਤਾਂ ਡਾਈ ਜਾਂਦਾ ਸ਼ਰਲੇ।
ਆਹ ਜੋੜਨ ਵਾਲੀ ਗੱਲ ਅਰਸ਼ ਯਾਰ, ਉਹਦਾ ਹੱਕ ਆ ਘਰ ਚ ਇਹਦੇ ਚ ਯਾਰ। ਨਾਲੇ ਗੱਲ ਸੁਣ ਲਾ, ਲੋਹੜੀ ਮੈਂ ਦੇ ਕੇ ਆਊਂ ਭੂਆ ਨੂੰ।
ਤੇ ਮੇਰੀ ਗੱਲ ਵੀ ਸੁਣ ਲਓ ਤੁਸੀਂ, ਜਾਓ ਫਿਰ ਭੂਆ ਨੂੰ ਲੋਹੜੀ ਦੇਣ, ਆਉਂਦਿਆਂ ਨੂੰ ਫਿਰ ਮੈਂ ਵੀ ਨਹੀਂ ਹੋਣੀ ਇੱਥੇ, ਮੈਂ ਵੀ ਚੱਲੀ ਆਂ ਉਹਦੇ ਪੇਕੇ। ਜਾਂ ਭੂਆ ਚੁਣ ਲਓ ਜਾਂ ਮੈਨੂੰ ਦੇਖ ਲਓ ਅੱਜ ਕੀ ਕਰਨਾ ਹੈ।
ਆਹ ਪੇਕਿਆਂ ਵਾਲਾ ਕਿੱਡਾ ਪਾ ਦਿੰਦੀ ਆ ਮੈਨੂੰ ਯਾਰ ਤੂੰ।
ਫਿਰ ਤੁਸੀਂ ਭੂਆ ਕੋਲੇ ਜਾਣ ਵਾਲੀ ਨਿੱਤ ਗੱਲ ਕੀ ਕਰਦੇ ਹੋ? ਐਡੀ ਉਹ ਵੱਡੀ ਹੋਈ ਪਈ ਉਹਦੀ
ਉਹ ਦਿਮਾਗ ਖਰਾਬ ਕਰ ਦੋ ਤੜਕੀ ਤੜਕੇ, ਕੀ ਗੱਲ ਸੀ ਆ?
ਸੀਗੀ ਗੱਲ। ਔਖਾ ਹੁੰਦਾ ਵੀ ਭੂਆ ਨੂੰ ਘਰ ਲਟਾ ਦਾਂ ਸਾਰਾ ਮੈਂ।
ਉਹ ਜੱਸੂ, ਤੇਰੀ ਭੂਆ ਕੋਲੇ ਆ ਗਏ ਪੁੱਤ ਆਪਾਂ ਨਾ। ਤੇਰੀ ਭੂਆ ਖੁਸ਼ ਹੋ ਜੂਗੀ ਹੈ ਨਾ, ਬਿਨ ਦੱਸੇ ਆ ਗਏ। ਆ ਚੱਲੀਏ ਪੁੱਤ ਜਾ, ਠੰਡ ਲੱਗਦੀ ਹੋਣੀ ਤੈਨੂੰ ਹਨਾ। ਚਾਹ ਚੂ ਪੀਨੇ ਚੱਲ ਕੇ ਆਪਾਂ ਜਾ। ਚਲੋ ਜੀ, ਆ ਜਾ ਆ ਜਾ ਆ ਜਾ, ਆ ਜਾ। ਭੱਜ ਲਓ ਭੱਜ ਲਓ ਭੱਜ ਲਓ ਭੱਜ ਲਓ ਭੱਜ ਲਓ। ਚੱਲ ਪੁੱਤ ਚੱਲ ਚੱਲ ਚੱਲ।
ਲੈ ਸੀਰਾ ਵੀਰ ਆ ਗਿਆ।
ਓਹੋ ਹੋ, ਹੋਰ ਭਾਈ ਕੁੜੀਏ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਭਾਈ?
ਹਾਂ ਵੀਰੇ, ਜੱਸੂ ਕਿਵੇਂ ਆਏ?
ਸਤਿ ਸ੍ਰੀ ਅਕਾਲ ਬੁਲਾ ਪੁੱਤ ਭੂਆ ਨੂੰ, ਸਤਿ ਸ੍ਰੀ ਅਕਾਲ ਬੁਲਾ ਭੂਆ ਨੂੰ।
ਹਾਂ, ਸੰਗਦਾ ਹੈ।
ਸੰਗ ਦਾ ਬਾਕੀ ਸਿਰੇ ਠੰਡ ਵਾਲੀ ਆ ਭਾਈ।
ਹਾਂ, ਹੋਰ ਵੀਰੇ ਬਿਨਾਂ ਦੱਸੀ ਆ ਗਏ?
ਬਸ ਮੈਂ ਅੱਜ ਮੇਰੀ ਭੈਣ ਨੂੰ ਬਿਨ ਦੱਸੀ ਜਾ ਕੇ ਦਿਖਾਵਾਂ, ਖੁਸ਼ ਹੋ ਜੂਗੀ ਮੈਂ।
ਹਾਂ ਚੱਲ ਵੀਰੇ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ।
ਬੈਠਦੇ ਆ ਬੈਠਦੇ ਆ ਭਾਈ। ਸਤਿ ਸ੍ਰੀ ਅਕਾਲ ਨਹੀਂ ਬੁਲਾਈ ਤੇ ਭੂਆ ਨੂੰ ਓਏ।
ਲੈ ਵੀਰੇ ਤੁਸੀਂ ਬਾਹਰ ਹੀ ਬਹਿ ਗਏ।
ਕੋਈ ਨਾ ਭਾਈ ਕੋਈ ਨਾ, ਇੱਥੇ ਹੀ ਬਹਿ ਜਾਂਗੇ।
ਕੋਈ ਨਹੀਂ, ਆ ਜਾਓ ਅੰਦਰ, ਠੰਡ ਹੈ।
ਨਾ ਨਾ ਕੋਈ ਨਾ, ਬੈਠੇ ਆ।
ਜਵਾਕ ਨੂੰ ਵੀ ਠੰਡ ਹੋ ਗਈ। ਬਸ ਪੁੱਤ।
ਇਹ ਤਾਂ ਜਿੱਦ ਨਾਲ ਹੀ ਆ ਗਿਆ ਜਵਾਕਾਂ ਦਾ, ਤੁਹਾਨੂੰ ਪਤਾ ਹੀ ਆ ਭਈ ਜਿੱਦੀ ਵਾਲੇ ਹੋ ਰਹੇ ਨੇਗੇ।
ਹਾਂ ਤੇ ਹੋਰ ਵੀਰੇ ਭਾਬੀ ਹਰੀ ਨਹੀਂ ਆਏ?
ਹੱਥ ਸੋਚੀ। ਭਾਬੀ ਭਾਈ ਤੇਰੀ ਬਿਮਾਰ ਹੋ ਰਹੀ ਹੈਗੀ, ਉਹਨੂੰ ਵੀ ਠੰਡ ਜੀ ਲੱਗ ਰਹੀ ਹੈਗੀ।
ਅੱਛਾ, ਠੰਡ ਹੋਈ ਬਹੁਤ ਪਈ ਹੈ ਹਨਾ।
ਹਾਂ ਹੋਰ ਤਾਂ ਕਰਕੇ ਨੀ ਉਹਨੂੰ ਲੈ ਕੇ ਆਵਾਂਗੇ ਤੇ ਜ਼ਿਆਦੇ ਵਾਧਾ ਵਧ ਜੇ।
ਸਹੀ ਗੱਲ ਹੈ,
ਮੈਂ ਤਾਂ ਮੈਂ ਕਿਹਾ ਚੱਲ ਤੈਨੂੰ ਭਾਈ ਤੇਰਾ ਸਮਾਨ ਫੜਾਇਆ ਮੈਂ ਜਾ ਕੇ।
ਆਸ ਹੁੰਦੀ ਹੈ ਹਨਾ।
ਹੋਰ
ਮੈਂ ਤਾਂ ਡਿੱਕੀ ਆਂਦੀ ਸੀ ਕਿੱਦਣ ਦੀ ਵੀ ਵੀਰੇ ਦਾ ਫੋਨ ਆ ਗਿਆ, ਤੁਸੀਂ ਫੋਨ ਕਰਿਆ ਨੀਗਾ।
ਮੈਂ ਜਾਣ ਕੇ ਨਹੀਂ ਫੋਨ ਕਰਿਆ, ਮੈਂ ਕਿਹਾ ਅੱਜ ਮੇਰੀ ਭੈਣ ਨੂੰ ਐਂ ਜਾ ਕੇ ਦੇਖਦੇ ਆ, ਮੈਂ ਕਿਹਾ ਕਿੰਨੀ ਕੁ ਖੁਸ਼ ਹੋਊਗੀ। ਮੈਂ ਕਿਹਾ ਲੈ ਬਿਨ ਦੱਸੀ ਜਾਣ ਦੇ ਮੈਂ ਕਿਹਾ ਅੱਜ
ਤੇ ਮੈਨੂੰ ਤਾਂ ਵਾਧੂ ਖੁਸ਼ੀ ਹੋਈ ਵੀ ਮੇਰਾ ਭਰਾ ਆ ਗਿਆ ਪਹਿਲਾਂ ਹੀ ਲੋਹੜੀ ਤੋਂ ਹਨਾ।
ਤੇ ਖੁਸ਼ੀ ਹੋਵੇ ਕਿਵੇਂ ਨਾ ਭਾਈ, ਆਪਦਿਆਂ ਨੂੰ ਦੇਖ ਕੇ ਤਾਂ ਊਂ ਦੂਰੋਂ ਖੁਸ਼ੀ ਹੋ ਜਾਂਦੀ ਆ, ਤਾਂ ਫੇਰ ਤੇਰੇ ਘਰੇ ਆ ਰਿਹਾ ਮੈਂ।
ਹੋਰ ਮੰਮੀ ਹਰੇ ਠੀਕ ਸੀ ਸਾਰੇ ਆਪਣੇ ਘਰੇ?
ਸਾਰੇ ਵਧੀਆ ਜਮਾ। ਹਾਂ ਬਸ ਵਧੀਆ ਭਾਈ, ਬਹੁਤ ਵਧੀਆ ਜਮਾ।
ਹੋਰ ਦੱਸੋ ਵੀਰੇ, ਕੰਮ ਕਾਰ ਕਿਵੇਂ ਚੱਲਦਾ?
ਆਹ ਦੇਖ ਲੈ ਜੱਸੂ ਪੜਨ ਲੱਗ ਗਿਆ ਤੇ ਕਿਵੇਂ ਹੱਥ ਸਜਾਏ ਨੇ ਠੰਡ ਚ ਆ ਕੇ ਇਹਨੇ ਨਾਲ ਜਿੱਦ ਕਰ ਬੈਠਿਆ, ਕਹਿੰਦਾ ਮੈਂ ਤਾਂ ਜਾਊਂਗਾ।
ਹੋਰ ਜੱਸੂ ਲੱਗ ਗਿਆ ਪੜਨ? ਜਵਾਕ ਤਾਂ ਹੀ ਆ, ਮਗਰ ਲੱਗ ਜਾਂਦੇ ਆ। ਲੈ ਵੀਰੇ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਹੈ।
ਬਸ ਬਣਾ ਲਓ ਭਾਈ ਚਾਹ ਤਾਂ, ਸੁੱਖ ਦੀ ਨਹੀਂ ਕਿਤੇ।
ਉਹ ਤਾਂ ਵੀਰੇ ਖੇਤ ਨੂੰ ਗਿਆ ਹੋਇਆ।
ਅੱਛਾ ਅੱਛਾ, ਬਾ ਬਣਾ ਲਓ ਭਾਈ ਥੋੜਾ ਜਿਹਾ ਜਲਦੀ, ਮੈਨੂੰ ਇੱਕ ਦੋ ਕੰਮ ਜੇ ਹੋਰ ਨੇਗੇ, ਮੈਂ ਬਲਾਡੇ ਕਣੀ ਵੀ ਟੱਪੂੰਗਾ।
ਹਾਂ ਮੈਂ ਚਾਹ ਬਣਾ ਲਿਆ।
ਹੋਰ ਵੀਰੇ, ਬਾਪੂ ਬਿਮਾਰ ਜਿਹਾ ਰਹਿੰਦਾ ਸੀ ਆਪਣੇ, ਠੀਕ ਹੈ?
ਬਾਪੂ ਬਾਈ ਹੁਣ ਤਾਂ ਠੀਕ ਹੈਗਾ, ਦਵਾਈ ਦਵਾਈ ਦਵਾਤੀ ਸੀ ਉਹਨੂੰ ਮੈਂ।
ਜਾ ਰਹੇਗਾ। ਹੋਰ ਕੀ ਹਾਲ ਵੀਰੇ?
ਉਹ ਵਧੀਆ ਵਧੀਆ, ਹੋਰ ਠੀਕ ਆ ਵਧੀਆ।
ਹੋਰ ਠੀਕ ਆ? ਵਧੀਆ। ਤੂੰ ਫੋਨ ਨਹੀਂ ਕੀਤਾ ਹੈਗਾ ਮੈਨੂੰ?
ਮੈਨੂੰ ਤਾਂ ਆਪ ਵੀਰੇ ਨੇ ਫੋਨ ਨਹੀਂ ਕਰਿਆਗਾ, ਮੈਨੂੰ ਦੱਸੀ ਆਇਆ ਅੱਜ ਵੀ।
ਤੇ ਜਦੋਂ ਆ ਗਿਆ ਤਾਂ ਫੋਨ ਕਰ ਦਿੰਦੀ।
ਲੈ ਪੁੱਤ ਪੀ ਲਾ ਥੋੜੀ,
ਬਸ ਆਏ ਹੋਣੇ ਆ ਹਜੇ।
ਅੱਛਾ, ਹੋਰ ਫਸਲਵਾੜੀ ਠੀਕ ਆ ਬਈ?
ਚੱਲ। ਹਾਂ ਫਸਲਵਾੜੀ ਵਧੀਆ ਬਸ ਯਾਰ, ਪਤਾ ਹੀ ਆ ਤੈਨੂੰ ਫਸਲਵਾੜੀਆਂ ਦਾ ਤਾਂ ਅੱਜ ਕੱਲ੍ਹ।
ਹੋਰ ਉਹ ਕੀੜਾ ਤਾਂ ਨਹੀਂ ਪਿਆ ਥੱਲੇ ਸੁੰਡੇ ਆ?
ਪੈ ਰਿਹਾ ਯਾਰ 2 ਕੁ ਕਿੱਲਿਆਂ 'ਚ।
ਆਪਣੇ ਹੀ ਪੈ ਰਿਹਾ 2 ਕਿੱਲਿਆਂ ਨੂੰ ਯਾਰ, ਦਵਾਈ ਸਿੱਟੀ ਹੈਗੀ, ਜੇ ਠੀਕ ਹੋਊ ਦੇਖੋ।
ਹੋਰ ਬਸ ਉਹ ਤਾਂ ਹੁਣੀ ਆ ਉਹਦਾ ਸਾਂਭ ਲਾ ਤੂੰ, ਫਿਰ ਮੁੜ ਕੇ ਵਾਧਾ ਵੱਧ ਗਿਆ ਫੇਰ ਨੀ ਹਿਸਾਬ ਤੈਨੂੰ ਗੱਲ।
ਇੱਕ ਤਾਂ ਮੈਂ ਘੋਲ ਕਰ ਜਾਂਦਾ ਵਾਹਣ ਵੂਹਣ ਦੀ ਵਾਹੁਣ ਦੀ, ਟਰੈਕਟਰ ਆਪਾਂ ਨੇ ਵੱਡੇ ਲੈ ਰੱਖਿਆ, ਵਾਹਣ ਬੁੱਧੀ ਨਹੀਂ ਗੀ, ਅਸੀਂ ਸਰਜਨ ਅਸੀਂ ਜ਼ੀਰੋ ਟੱਲੀ ਜੀ ਮਾਰ ਦਿੰਦੇ ਆ।
ਹੋਰ ਇਹ ਤਾਂ ਹੈ। ਹੂੰ ਬਸ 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 ਆ ਜਿਓ ਤੁਸੀਂ ਵੀ ਮਾਰ ਲਿਓ ਭਾਈ ਗੇੜਾ।
ਹਾਂ, ਕੋਈ ਨਾ।
ਨਾ ਨਾ ਆਵਾਂਗੇ ਵੀਰੇ।
ਖੇਤੀ ਤਾਂ ਸਾਰੀ ਕਰਦੇ ਨੇ ਯਾਰ, ਤੁਸੀਂ ਤਾਂ ਜਮੀ ਨਹੀਂ ਝਾਕਦੇ ਉਧਰ ਨੂੰ ਵੀ ਅਸੀਂ ਆ ਜਾਈਏ ਮਾਰ ਲਈਏ
ਜੇ ਵੀਰੇ
ਨਾ ਨਾ ਯਾਰ, ਆਵਾਂ ਜ਼ਰੂਰ ਆਵਾਂਗੇ।
ਗੇੜਾ ਹੈ। ਆਉਣ ਜਾਣ ਨਾਲ ਹੀ ਰਿਸ਼ਤੇ ਵੱਡੇ ਹੁੰਦੇ ਨੇ।
ਨਾ ਉਹ ਤਾਂ ਤੇਰੀ ਗੱਲ ਸਹੀ ਆ।
ਹੋਰ
ਜੇ ਤੇਰੇ ਵਰਗੇ ਭਰਾ ਘਰ ਘਰ ਹੋਣ, ਭੈਣਾਂ ਨੂੰ ਇੰਨਾ ਪਿਆਰ ਦੇਣ ਵਾਲੇ।
ਕੋਈ ਨਾ ਕੋਈ ਨਾ, ਤੂੰ ਹੀ ਨਾ ਕਮਲੀਏ ਟੈਨਸ਼ਨ ਲਿਆ ਕਰ, ਕਿਸੇ ਗੱਲ ਦੀ ਸੋਚ ਨਾ ਕਰਿਆ ਕਰ, ਤੂੰ ਦੱਸਿਆ ਕਰ ਆਪਦੇ ਭਾਈ ਨੂੰ ਚੰਗਾ।
ਹੋਰ ਵੀ। ਕੋਈ ਨਹੀਂ ਵੀਰੇ।
ਹਾਂ ਪਰਵਾਹ ਨਾ ਮੰਨਿਆ ਕਰੋ ਕਿਸੇ ਗੱਲ ਦੀ।
ਹੋਰ ਤੁਸੀਂ ਚਾਹ ਪੀਓਗੇ?
ਹਾਂ ਲਿਆ ਅਗਲਾ ਚਾਹ ਤਾਂ ਮੈਂ ਪੀ ਲੂੰਗਾ।
ਤੇ ਅਸੀਂ ਤਾਂ ਫਿਰ ਚੱਲਦੇ ਆ, ਸਾਨੂੰ ਨਾ ਕੰਮ ਨੇ ਇੱਕ ਦੋ ਬਲਾਡੇ ਹੋਰ।
ਜਾਣੇ ਹੋ ਅੱਜ ਰਹਿੰਦੇ ਕਿਹੜਾ ਅੱਜ?
ਨਾ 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 ਰਹਿਣ ਵਾਲਾ ਟਾਈਮ ਕਿੱਥੇ, ਫਿਰ ਉਹ ਜੱਸੀ ਬਿਮਾਰ ਹੋ ਰਹੀ ਹੈ, ਨਾਲੇ ਤਾਂ ਜਾ ਕੇ ਉਹਨੂੰ ਦਵਾਈ ਦਵਾਈ ਦਵਾਉਣੀ ਹੈਗੀ, ਠੰਡ ਜੀ ਲੱਗ ਰਹੀ ਉਹਨੂੰ।
ਫਿਰ ਪਿਛਲੇ ਪਹਿਰ ਆ ਜਿਓ।
ਨਾ ਨਾ ਜਾਂਦੇ ਆ ਫਿਰ, ਸਾਨੂੰ ਇੱਕ ਦੋ ਕੰਮ ਵੀ ਨੇ।
ਅੱਛਾ ਅੱਛਾ,
ਤੇ ਠੰਡ ਸੀ ਵੀਰੇ, ਹਜੇ ਤਾਂ ਠੰਡ ਵੀ ਨਹੀਂ ਉਤਰੀ, ਤੁਸੀਂ ਜਾਣ ਦੀ ਤਿਆਰੀ।
ਹਾਂ ਨਾ ਕੋਈ ਨਾ ਭਾਈ, ਫੇਰ ਕੀ ਹੋ ਗਿਆ।
ਇਹਦਾ ਛੱਡ ਜਾਂਦਾ, ਛੁੱਟੀਆਂ ਨਹੀਂ ਰਹਿ ਜਾਂਦਾ।
ਨਾ ਨਾ ਛੁੱਟੀਆਂ ਤਾਂ ਫਿਰ ਤੈਨੂੰ ਪਤਾ ਜਵਾਕਾਂ ਨੂੰ ਜੀ ਲਾਉਂਦੇ ਨੇ।
ਇਹ ਜੀ ਨਹੀਂ ਲਾਉਂਦਾ ਮੈਨੂੰ ਲੱਗਦਾ ਨਾ।
ਚਲੋ ਠੀਕ ਆ ਬਾਈ ਸਾਹਿਬ, ਹੈਂ ਚੱਲ ਠੀਕ ਆ ਕੁੜੀਏ, ਉਹੀ
ਠੀਕ ਆ, ਚਲੋ ਚਲੋ।
ਚਲ ਠੀਕ ਹੈ ਵੀਰੇ।
ਨਾ ਸੋਚ ਕਰੀ ਕਿਸੇ ਗੱਲ ਦੀ ਚੰਗਾ।
ਨਾ ਨਾ ਵੀਰੇ।
ਆ ਜਾਇਓ ਨਾਲੇ ਤੁਸੀਂ ਮਾਰ ਲਿਓ ਗੇੜਾ।
ਹਾਂ ਹਾਂ, ਜ਼ਰੂਰ।
ਹਾਂ
ਨਾ ਰੁਕੋ, ਮੇਰੀ ਗੱਲ ਸੁਣੋ, ਲੋਹੜੀ ਲੈ ਕੇ ਆਏ ਸੀ, ਮੁੰਡੇ ਨੂੰ 500 ਰੁਪਿਆ ਦੇ ਦਿੰਦੇ।
ਹਾਂ ਤੂੰ ਪਹਿਲਾਂ ਬੋਲਦੀ ਮੈਨੂੰ।
ਤੁਹਾਨੂੰ ਕਿੱਥੇ ਧਿਆਨ ਰਹਿੰਦਾ ਜੀ ਗੱਲਾਂ ਦਾ।
ਆਲੇ ਤੂੰ ਹੀ ਦੇ ਦੀ। ਆ ਜਾ, ਰੋਕ ਲਾ ਮਾੜਾ ਜਿਹਾ।
ਲੈ ਵੀਰੇ ਰੁਕੋ, ਮੁੰਡੇ ਨੂੰ ਤਾਂ ਕੁਛ ਦਿੱਤਾ ਨਹੀਂ ਵਿਚਾਰੇ ਨੂੰ, ਠੰਡ ਚ ਹੈ।
ਕੀ ਹੋ ਗਿਆ ਭਾਈ? ਉਹ ਭਾਈ ਫਿਰ ਕੀ ਗੱਲ ਆ, ਲੈ
ਲੈ ਜੱਸੂ ਪੁੱਤ,
ਉਹ ਨਹੀਂ ਸ਼ਾਗਨ ਹੁੰਦਾ ਬਈ,
ਮੁੰਡੇ ਨੂੰ ਫਿਰ ਕੀ ਗੱਲ ਆ ਗਈ? ਉਹ ਕੋਈ ਆ ਭਾਈ ਕੋਈ ਨਾ,
ਪੈਸੇ ਲੈ ਲੈ।
ਕੋਈ ਸ਼ਾਗਨ ਹੁੰਦਾ।
ਲੈ ਵੀਰੇ, ਭੂਆ
ਪੈਸੇ ਨਾਲ ਨਹੀਂ ਭਾਈ ਵੱਡਾ
ਚੀਜੀ ਲੈ ਲਈ
ਕੋਲੇ ਗਿਆ ਸੀ।
ਬੰਦਾ ਹੁੰਦਾ,
ਤਾਂ ਠੀਕ ਆ, ਚੀਜੀ ਲੈ ਲਈ ਠੀਕ ਆ।
ਚਲ ਠੀਕ ਹੈ, ਬਾਏ ਜੱਸੂ।
ਪੈਸਿਆਂ ਦੀ ਕੀ ਗੱਲ ਹੁੰਦੀ ਆ।
ਲੈ ਵੀਰੇ, ਧਿਆਨ ਨਾਲ ਜਾਈ, ਠੰਡ ਹੈ।
ਕੋਈ ਨਾ ਭਾਈ ਕੋਈ ਨਾ, ਆ ਜਾਇਓ ਤੁਸੀਂ ਮਾਰ ਲਿਓ ਗੇੜਾ ਹੈ।
ਨਾ ਨਾ ਮਾਰਾਂਗੇ ਗੇੜਾ ਬਈ ਪੂਰਾ।
ਹਾਂ ਠੀਕ ਆ ਭਾਈ।
ਠੀਕ ਹੈ ਵੀਰੇ। ਲੈ ਵਧੀਆ ਹੋਇਆ।
ਵਧੀਆ ਤਾਂ ਹੋ ਗਿਆ ਅਰਸ਼, ਹੁਣ ਤੇਰਾ ਭਰਾ ਦੇ ਸੰਧਾਰਾ ਦੇ ਗਿਆ, ਤੈਨੂੰ ਕਿੰਨੀ ਖੁਸ਼ੀ ਹੋਈ ਆ।
ਤੇ ਤੁਹਾਨੂੰ ਕਾਹਦਾ ਮਚੇਵਾ ਹੋ ਗਿਆ ਵੀ ਤੁਹਾਡਾ 500 ਰੁਪਇਆ ਲੱਗ ਗਿਆ ਜੇਬ ਚੋਂ?
ਉਹ ਗੱਲ 500 ਰੁਪਏ ਦੀ ਨਹੀਂ, ਠੀਕ ਆ, ਮੈਂ ਤੈਨੂੰ 500 ਨਹੀਂ ਕਿਹਾ। ਜੇ ਮੈਂ ਭੂਆ ਕੋਲ ਸੰਧਾਰਾ ਲੈ ਕੇ ਜਾਵਾਂ ਤੇ ਮੇਰੀ ਭੂਆ ਕਿੰਨੀ ਖੁਸ਼ ਹੋਵੇ।
ਜਦੋਂ ਉਹਦੀ ਉਮਰ ਸੀ ਉਹਨੂੰ ਵੀ ਦੇ ਕੇ ਹੀ ਆਉਂਦੇ ਸੀ ਸਾਰਾ ਕੁਝ।
ਗੱਲ ਉਮਰ ਦੀ ਨਹੀਂ ਹੁੰਦੀ ਅਰਸ਼, ਕੁੜੀਆਂ ਤਾਂ ਮਰਦੇ ਦਮ ਤੱਕ ਉਡੀਕਦੀਆਂ ਹੁੰਦੀਆਂ ਨੇ ਪੇਕਿਆਂ ਨੂੰ।
ਚੰਗਾ ਵੇ, ਤੇਰੀਆਂ ਤਾਂ ਆਹੀ ਗੱਲਾਂ ਵੀ ਭੂਆ ਨਾ ਰਹਿ ਜੇ ਲੋਹੜੀ ਬੰਨੀਓ। ਮੇਰਾ ਭਰਾ ਦੇ ਗਿਆ ਤੈਨੂੰ ਉਹ ਦੁੱਖ ਹੋ ਗਿਆ।
ਯਾਰ ਭੂਆ ਦੀ ਗੱਲ ਆ ਹੁਣ ਤੇਰਾ ਭਰਾ ਦੇ ਗਿਆ ਲੋਹੜੀ ਦੇ ਗਿਆ ਤੇਰਾ ਭਰਾ ਵੀ ਤੈਨੂੰ। ਹੁਣ ਜੇ ਮੈਂ ਭੂਆ ਨੂੰ ਲੋਹੜੀ ਦੇ ਕੇ ਆਊਂ ਕਿੰਨੀ ਖੁਸ਼ ਹੋਊਗੀ ਉਹ।
ਤੇ ਉਮਰ ਵੀ ਵੇਖ ਲਾ ਉਹਦੀ ਕਿੰਨੀ ਹੋਈ ਪਈ ਐ, ਲੋਹੜੀਆਂ ਵਾਲੀ ਉਮਰ ਆ ਉਹਦੀ ਹੁਣ।
ਉਮਰ ਵਿੱਚ ਲੈ ਜਾਂਦੇ ਤੂੰ ਤਾਂ, ਉਹੀ ਗੱਲ ਆ।
ਘਰ ਬਾਰੇ ਨਾ ਸੋਚੀ, ਮੈਂ ਤੈਨੂੰ 50 ਵਾਰੀ ਕਹਿਤੀ ਇਹ ਗੱਲ।
ਆ ਹੁਣ 500 ਰੁਪਈਆ ਤਾਂ ਲੱਗਦਾ ਵੀ ਨਹੀਂ ਤੈਨੂੰ, 500 ਰੁਪਈਆ ਉਹਨੂੰ ਕਰ ਦਿੱਤਾ ਨਹੀਂ ਮੈਂ।
ਮਚੇਵਾ ਤੇ ਤੈਨੂੰ ਐਸੇ ਗੱਲ ਦਾ ਹੀ ਆ ਵੀ ਤੇਰਾ 500 ਰੁਪਿਆ ਲੱਗ ਗਿਆ, ਹੋਰ ਕੋਈ ਗੱਲ ਨਹੀਂ, ਮੈਂ ਜਾਣਦੀ ਆ ਤੈਨੂੰ।
ਦੇਖ ਅਰਸ਼, ਗੱਲ 500 ਰੁਪਈਏ ਦੀ ਨਹੀਂ ਹੈਗੀ ਇਹ, ਠੀਕ ਆ। ਜੇ ਮੈਂ ਤੈਨੂੰ ਖੁਸ਼ੀ ਹੋਈ ਆ ਤੇਰੇ ਭਰਾ ਆਉਣ ਦੀ, ਉਵੇਂ ਭੂਆ ਨੂੰ ਵੀ ਮੇਰੇ ਨੂੰ ਇੰਨੀ ਖੁਸ਼ੀ ਹੋਊਗੀ।
ਜੇ ਭੂਆ ਨੂੰ ਆਹ ਗੱਲ ਦੀ ਖੁਸ਼ੀ ਹੁੰਦੀ ਨਾ, ਤਾਂ ਭੂਆ ਨੇ ਤਿੰਨ ਹਿੱਸੇ ਨਹੀਂ ਕਰਨੇ ਸੀ ਜ਼ਮੀਨ ਦੇ।
ਅੱਛਾ ਤੈਨੂੰ ਆਹ ਗੱਲ ਦਾ ਗੁੱਸਾ ਹੈਗਾ ਹੈ?
ਵੀ ਭੂਆ ਨੇ ਇਕੱਲਿਆਂ ਨੂੰ ਆਪਾਂ ਨੂੰ ਜ਼ਮੀਨ ਨਹੀਂ ਦਿੱਤੀ।
ਹਾਂ ਸੁੱਖ, ਮੈਨੂੰ ਐਸੀ ਗੱਲ ਦਾ ਗੁੱਸਾ ਹੈ, ਭੂਆ ਨੇ ਆਪਾਂ ਨੂੰ ਕੱਲਿਆਂ ਨੂੰ ਜ਼ਮੀਨ ਦਿੱਤੀ, ਤਿੰਨ ਹਿੱਸੇ ਕਰੇ, ਨਾਲੇ ਮਿਲਦੇ ਵਰਤਦੇ ਆਪਾਂ ਸੀ ਭੂਆ ਨਾਲ।
ਹਰਸ਼, ਭੂਆ ਆਪਦੀ ਜਗ੍ਹਾ ਸਹੀ ਸੀ, ਠੀਕ ਆ? ਭੂਆ ਨੂੰ ਤਾਂ ਤਿੰਨੇ ਘਰ ਇੱਕੋ ਜਿਹੇ ਨੇਗੇ। ਜੇ ਆਪਾਂ ਨੂੰ ਇਕੱਲਿਆਂ ਨੂੰ ਜ਼ਮੀਨ ਦੇ ਕੇ ਜਾਂਦੀ ਤਾਂ ਆਪੇ ਵੜ ਵੜ ਮਰ ਜਾਂਦੇ ਤਿੰਨੇ ਘਰ। ਨਾਲੇ ਮੇਰੀ ਗੱਲ ਸੁਣ, ਜੇ ਆਪਾਂ ਲੋਹੜੀ ਦੇ ਆਵਾਂ ਕਿੱਡੀ ਵੱਡੀ ਗੱਲ ਪੈਂਦੀ ਹੈ, 5-400 ਦੀ ਕਿੱਡੀ ਵੱਡੀ ਗੱਲ ਹੁੰਦੀ ਹੈਗੀ, ਕੋਈ ਫਰਕ ਤਾਂ ਨਹੀਂ ਪੈਂਦਾ। ਨਾਲੇ ਤੂੰ ਜਾਏਂਗੀ ਲੋਹੜੀ ਲੈ ਕੇ ਮੇਰੇ ਨਾਲ, ਤੇਰੀ ਕਿੰਨੀ ਸਹਾਇਤਾ ਕਰੂ ਭੂਆ ਤੇ ਕਿੰਨੀ ਖੁਸ਼ ਹੋਊਗੀ ਉਹ, ਤੇ ਇੱਜ਼ਤ ਤੇਰੀ ਵੀ ਬਣੂਗੀ, ਮੇਰੀ ਤਾਂ ਨਹੀਂ ਬਣਦੀ।
ਹਾਂ ਸੁੱਖ, ਗੱਲ ਤਾਂ ਤੁਹਾਡੀ ਠੀਕ ਹੈ।
ਉਹ ਵੀ ਕਹੂਗੀ ਵੀ ਸੁੱਖ ਦੀ ਘਰ ਵਾਲੀ ਮੈਨੂੰ ਲੋਹੜੀ ਲੈ ਕੇ ਆਈ ਹੈਗੀ।
ਤੇ ਹਾਂ ਸੁੱਖ, ਇੰਨਾ ਤਾਂ ਮੈਂ ਸੋਚਿਆ ਹੀ ਨਹੀਂ ਸੀ। ਮੈਨੂੰ ਭੂਆ ਦੀ ਬਸ ਉਸੇ ਗੱਲ ਤੇ ਗੁੱਸਾ ਰਿਹਾ ਵੀ ਭੂਆ ਨੇ ਆਪਾਂ ਨੂੰ ਜ਼ਮੀਨ ਨਹੀਂ ਦਿੱਤੀ, ਤਿੰਨ ਹਿੱਸੇ ਕਿਉਂ ਪਾਏ।
ਜੇ ਭੂਆ ਆਪ ਨੂੰ ਕੱਲਿਆਂ ਨੂੰ ਜ਼ਮੀਨ ਦੇ ਜਾਂਦੀ, ਜੇ ਕੱਲ ਨੂੰ ਵੜ ਵੜ ਕੇ ਅਸੀਂ ਮਰ ਜਾਂਦੇ, ਕੋਈ ਜੇਲ੍ਹ 'ਚ ਬੈਠਾ ਹੁੰਦਾ, ਕੋਈ ਕੁਛ ਹੁੰਦਾ, ਫਿਰ ਸਹੀ ਸੀ ਤੂੰ?
ਉਸ ਗੱਲ ਦੇ ਬਾਰੇ ਤਾਂ ਮੈਂ ਸੁੱਖ ਸੋਚਿਆ ਹੀ ਨਹੀਂ, ਭੂਆ ਤਾਂ ਆਪਣਾ ਬਹੁਤ ਕਰਦੀ ਹੈ।
ਬਾਕੀ ਭੂਆ ਨੂੰ ਤਾਂ ਤਿੰਨੋਂ ਹੀ ਘਰ ਇੱਕੋ ਜਿਹੇ ਨੇ।
ਹਾਂ ਸੁੱਖ,
ਜੇ ਆਇਆ ਮੈਂ ਭਤੀਜਾ ਹੋ ਜੇ ਦੂਜੇ ਭਤੀਜੇ ਉਹਦੇ, ਹੁਣ ਉਹ ਵੀ ਤਾਂ ਉਹਦੇ ਕੋਲ ਲੋਹੜੀ ਲੈ ਕੇ ਜਾਂਦੀ ਨਾ, ਦੇ ਵੀ ਆਏ ਉਹ ਲੋਹੜੀ ਉਹ।
ਕੋਈ ਗੱਲ ਨਹੀਂ, ਉਹਨੇ ਤਿੰਨ ਹਿੱਸੇ ਪਾਏ ਆ, ਤੀਜੀ ਵਾਰੀ ਆਪਣੀ ਆਊਗੀ, ਆਪਾਂ ਵੀ ਦੇ ਆਵਾਂਗੇ, ਦੋ ਵਾਰੀ ਉਹਦੇ ਹੋਣਗੇ।
ਤੀਜੀ ਵਾਰੀ ਦੀ ਗੱਲ ਨਹੀਂ ਹੈਗੀ ਹਰਸ਼, ਆਪਾਂ ਹਰ ਸਾਲ ਲੋਹੜੀ ਦੇ ਕੇ ਆਇਆ ਕਰਾਂਗੇ ਭੂਆ ਨੂੰ, ਠੀਕ ਆ ਨਾ? ਆਪਾਂ ਨੇ ਜ਼ਮੀਨ ਦੇ ਨਾਲ ਨਹੀਂ ਵਰਤਣਾ ਭੂਆ ਨਾਲ।
ਜ਼ਮੀਨ ਨਾਲ ਤਾਂ ਨਹੀਂ ਵਰਤਣਾ, ਪਰ ਭੂਆ ਨੇ ਤਾਂ ਜ਼ਮੀਨ ਵਾਲੀ ਉਹੀ ਗੱਲ ਕਰੀ ਹੈ ਨਾ।
ਦੇਖ ਮੇਰੀ ਗੱਲ ਸੁਣ ਹਰਸ਼, ਕੋਈ ਵਰਤੇ ਚਾਹੇ ਨਾ ਵਰਤੇ, ਠੀਕ ਆ, ਪਰ ਆਪਾਂ ਆਪਣਾ ਫਰਜ਼ ਨਿਭਾਉਣਾ, ਠੀਕ ਆ? ਚੱਲ ਸੋਚਦੀ ਕਿਆਂ, ਖੜੀ ਹੋ, ਚੱਲ ਬੰਡ ਤੋਂ ਸਮਾਨ ਲੈ ਕੇ ਆਈ ਲੋਹੜੀ ਦਾ ਆਪਾਂ।
ਸਮਾਨ ਦੀ ਕੀ ਲੋੜ ਹੈ, ਅਵੀਰਾ ਦੇ ਕੇ ਤਾਂ ਗਿਆ ਹੁਣ, ਆਹੀ ਆਪਾਂ ਭੂਆ ਨੂੰ ਦੇ ਆਵਾਂਗੇ। ਇੰਨੀਆਂ ਰੋੜੀਆਂ ਗੱਚਕਾਂ ਆਪਾਂ ਕਿੱਥੋਂ ਖਾ ਲਾਂਗੇ ਨਾਲੇ।
ਚੱਲ ਫਿਰ ਤਿਆਰ ਵਿਆਰ ਹੋ, ਚੱਲੀਏ ਆਪਾਂ ਭੂਆ ਕੋਲ, ਠੀਕ ਆ?
ਚਲੋ ਆ ਜਾਓ।
ਠੀਕ ਆ। ਆ ਚੱਕ ਲੈ ਸਮਾਨ, ਅੰਦਰ ਹੀ ਲੈ ਚਲੋ। ਆਹ ਤਾਂ ਹਰਸ਼ ਵਧੀਆ ਕੀਤਾ ਤੂੰ ਝੋਲਾ ਲਈ ਜਿਹੜਾ ਆ, ਵਧੀਆ ਬਲਾਡੇ ਤੋਂ।
ਉਹ ਬੁਰਾ ਜਿਹਾ ਲੱਗਦਾ
ਹੋਰ ਬੋਰੀ ਆ, ਲੈ ਭੂਆ ਤੋਂ ਫੜੀ ਆ।
ਦੇਖਦੀ ਹੋਣੀ ਆ ਵਿਚਾਰੀ। ਸਤਿ
ਅੱਛਾ ਭੂਆ।
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਭੂਆ ਜੀ।
ਹੋਰ ਪੁੱਤ ਕਿਵੇਂ ਆ, ਠੀਕ ਆ?
ਵਧੀਆ, ਠੀਕ ਠਾਕ ਆ। ਠੰਡ ਲਵਾ ਲਈ, ਕੋਟ ਕੱਟ ਪਾ ਲਿਆ ਕਰ ਕੋਟੀ ਕੱਟੀ।
ਲੈ ਜਿਹਦੇ ਜਦੋਂ ਭਤੀਜੇ ਆ ਜਾਣ ਨਾ, ਉਦੋਂ ਨੀ ਠੰਡ ਠੁੰਡ ਲੱਗਦੀ ਹੈਗੀ, ਉਹ ਤਾਂ ਪਾਲਾ ਉਹੀ ਉੱਡ ਜਾਂਦਾਗਾ।
ਅੱਛਾ, ਕਈ ਦਿਨਾਂ ਤੋਂ ਸੋਚੀ ਜਾਂਦੇ ਸੀ ਮੈਂ ਭੂਆ ਕੋਲ ਜਾ ਆਈਏ ਜਾ ਆਈਏ, ਅੱਜ ਫ੍ਰੀ ਚ ਹੋਇਆ ਸੀਗਾ।
ਚੱਲ ਪੁੱਤ, ਚੱਲ ਵਧੀਆ ਕੀਤਾ ਜਿਹੜਾ ਤੁਸੀਂ ਆ ਗਏ।
ਹੋਰ ਠੰਡ ਬਹੁਤ ਹੋ ਰਹੀ ਆਊਗਾ ਹਨਾ?
ਠੰਡ ਤਾਂ ਪੁੱਤ ਹੁਣ ਤੈਨੂੰ ਪਤਾ ਠੰਡ ਦਾ ਤਾਂ ਟਾਈਮ ਆਗਾ, ਜੇ ਠੰਡ ਨਾ ਹੋਈ ਤਾਂ ਫਿਰ ਕਣਕਾਂ ਨਹੀਂ ਹੋਣੀਆਂ।
ਸਹੀ ਗੱਲ ਹੈ, ਸਹੀ ਗੱਲ ਆ, ਧੁੰਦ ਧੰਦ ਤਾਂ ਪੈਣੀ ਵੀ ਚਾਹੀਦੀ ਆ।
ਨਾ ਅੱਜ ਕਿਵੇਂ ਘਰ ਦਾ ਚੇਤਾ ਆ ਗਿਆ?
ਲੈ ਭੂਆ ਆਉਣੀ ਸੀ ਮੈਂ ਤਾਂ, ਤੈਨੂੰ ਪਤਾ ਹੀ ਆ ਹੁਣ।
ਪੁੱਤ ਮੈਂ ਤਾਂ ਕਾਹਦੇ ਆਹ ਦੋ ਖੁੱਡ ਤੁਹਾਡੇ ਨਾਂ ਲਵਾਤੇ, ਤੁਸੀਂ ਤਾਂ ਮੇਰੇ ਘਰ ਦਾ ਰਾਹ ਹੀ ਭੁੱਲ ਗਏ ਸੀ।
ਨਹੀਂ ਨਹੀਂ ਭੂਆ, ਇਹੀ ਜਿਹੀ ਗੱਲ ਨਹੀਂ ਹੈਗੀ।
ਦੇਖ ਪੁੱਤ, ਮੈਂ ਕਿਹੜਾ ਇਹ ਜ਼ਮੀਨ ਅਕੇ ਹਿੱਕ ਤੇ ਧਰ ਕੇ ਲੈ ਕੇ ਜਾਣੀ ਸੀ, ਸੋਡੀ ਜ਼ਮੀਨ ਸੀ, ਸੋਨੀ ਸਮਾਤੀ।
ਸਹੀ ਗੱਲ ਆ। ਹਾਂ ਭੂਆ ਸਹੀ ਗੱਲ ਆ, ਤੂੰ ਤਾਂ ਬਹੁਤ ਵਧੀਆ ਕੀਤਾ ਭੂਆ। ਨਹੀਂ ਅੱਜ ਕੱਲ ਤੈਨੂੰ ਪਤਾ ਹੀ ਆ ਕੌਣ ਛੱਡਦਾ ਜ਼ਮੀਨ। ਉਹ
ਕੋਈ ਨਹੀਂ ਛੱਡਦਾ ਪੁੱਤ।
ਆਪਣੇ ਕਿਰਪਾਲ ਕੀ ਕੁੜੀ ਲਈ ਗਈ ਜ਼ਮੀਨ ਬਣਾ ਕੇ।
ਓਹੋ ਦੇਖ ਲਾ, ਦੱਸ ਵੀ ਫਿਰ ਪੇਕਿਆਂ ਨਾਲ ਟੁੱਟ ਕੇ ਬਹਿ ਜਾਂਦੀਆਂ ਨੇ।
ਹਾਂ, ਆਪਣੇ ਗੁਆਂਢੀਆਂ ਦੇ। ਨਾਲੇ ਦੋ ਕਨਾਲਾਂ ਵੜਨੀ ਸਾਰੀਆਂ, ਦੋ ਕਨਾਲਾਂ ਪਿੱਛੇ ਆਪਦਾ ਭਰਾ ਛੱਡਤਾ, ਦੇਖ ਲੈ।
ਨਹੀਂ ਫਿਰ ਨਾ ਪੁੱਤ, ਮਾੜੀ ਗੱਲ ਆ ਗਈ ਕਿ ਇਹ 5-4 ਲੱਖ ਰੁਪਈਆ ਮਿਲਿਆ ਹੋਣਾਗਾ ਨਾ, ਉਹਦੇ ਨਾਲ ਕਿਹੜਾ ਸਦੀਆਂ ਟੱਪ ਜਾਣਗੀਆਂ ਆਪਾਂ ਨੂੰ।
ਇੱਧਰ ਕਿਹੜਾ ਕੋਠੀ ਪੈ ਜੂਗੀ, ਨਾਲੇ ਜ਼ਿੰਦਗੀ ਭਰ ਲਈ ਟੁੱਟ ਕੇ ਬਹਿ ਗਈ।
ਹੂੰ, ਚੱਲ ਸਹੀ ਗੱਲ ਆ, ਜਦੋਂ ਨਾ ਭਰਾ ਭਤੀਜੇ ਆਉਂਦੇ ਨੇ ਨਾ, ਸਿਰ ਉੱਚਾ ਹੋ ਜਾਂਦਾਗਾ ਵੀ ਹਾਂ।
ਮੈਂ ਇਹਨੂੰ ਹਰਸ਼ ਨੂੰ ਕਿਹਾ ਸੀ, ਮਹਾਂ ਦੇਖੀ ਭੂਆ ਨੂੰ ਕਿੰਨੀ ਖੁਸ਼ੀ ਹੋਊਗੀ ਜਦੋਂ ਆਪਾਂ ਵਾਗੇ।
ਸਹੀ ਗੱਲ ਆ ਪੁੱਤ, ਜਦੋਂ ਤੂੰ ਮੈਨੂੰ ਆ ਗਿਆ, ਜਦੋਂ ਤੂੰ ਮੈਨੂੰ ਦੇਖ ਗਿਆ ਨਾ, ਮੈਨੂੰ ਤਾਂ ਗੋਡੇ ਗੋਡੇ ਚਾਅ ਚੜ ਗਿਆ। ਲੈ ਤੇਰਾ ਫੁੱਫੜ ਵੀ ਤੁਰਿਆ ਆਉਂਦਾਗਾ।
ਆਪਣਾ ਖੁਸ਼ੀ ਆਪਣੀ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ? ਕਿੱਧਰ ਜਾਏ?
ਹਾਂ, ਮੈਂ ਤਾਂ ਇੱਧਰ ਗਿਆ ਸੀਗਾ, ਕੋਈ ਕੰਮ ਗਿਆ ਸੀਗਾ।
ਦੇਖੋ ਆਪਣਾ ਚਿੱਟੇ ਪਾਈ ਫਿਰਦਾਗਾ।
ਫਿਰ ਪੁੱਤ ਹੁਣ ਪਾਉਣੀ ਆ ਜਦੋਂ ਮੇਰੇ ਪੁੱਤ
ਲੈ ਬਹਿ ਜਾਓ।
ਨਾ ਨਾ, ਬਹਿ ਜਾ, ਬਹਿ ਜਾ
ਕੋਈ ਨਾ, ਮੈਂ ਉੱਥੇ ਬਹਿ ਜਾ।
ਨਾ ਪੁੱਤ ਕੋਈ ਨਾ, ਤੂੰ ਬਹਿ ਜਾ ਉਰੇ।
ਤੂੰ ਬਹਿ ਜਾ।
ਬਈ ਆਪਣੀ ਬੈਠੋ। ਹੋਰ ਫਾਇਦਾ ਵਾਲੀ ਠੀਕ ਆ? ਕਿ ਠੇਕੇ ਦੇ ਦਿੰਦੇ ਹੋ?
ਹਾਂ ਬਸ, ਨਾ ਨਾ, ਵਧੀਆ, ਆਪ ਹੀ ਕਰ ਲੈਂਦੇ ਆ।
ਅੱਛਾ ਚਲ ਵਧੀਆ
ਤੇ ਕਿਵੇਂ ਆ ਹੁਣ ਤੁਹਾਡੀ ਫਸਲ ਬਾੜੀ ਕਿਵੇਂ ਆ?
ਵਧੀਆ ਵਧੀਆ, ਓਕੇ ਰਿਪੋਰਟ ਆ, ਸਾਰੇ ਠੀਕ ਠਾਕ ਨੇ, ਵਧੀਆ।
ਅੱਛਾ, ਸਾਰੇ ਉਧਰਲੇ ਘਰ ਕਿਵੇਂ ਆ, ਸਾਰੇ ਠੀਕ ਆ?
ਆਏ ਨਹੀਂ ਸੀ ਵਰਗੇ। ਉਹ ਤਾਂ ਕਹਿੰਦੀ ਕੁੜੀ ਉਹਨਾਂ ਦੀ, ਇਹਨੂੰ ਪੁੱਛੋ, ਕਹਿੰਦੀ ਆ ਕੇ ਗਈ ਆ।
ਤੈਨੂੰ ਪਤਾ ਹੀ ਆ ਪੁੱਤ ਕਿੱਥੇ ਤਾਂ
ਹਾਂ, ਉਹਨਾਂ ਦੀ ਕੁੜੀ ਆਈ ਸੀ ਛੋਟੀ, ਇਹ ਸਾਡੇ ਤੇ ਭੂਆ ਨੂੰ ਦੇਣ ਗਏ ਵੀ।
ਹਾਂ ਅਮਨ
ਪੁੱਤ, ਕਹਿੰਦਾ ਕੋਈ ਹੁੰਦਾ ਕੁਛ ਤੇ ਕਰਦਾ ਕੋਈ ਕੁਛ ਹੁੰਦਾ।
ਜਾਣ ਕੇ ਉਹਦੀ ਮਾਂ ਨੀ ਭੇਜੀ ਹੋਣੀ ਫਿਰ, ਉਹਦੀ ਮਾਂ ਨੀ ਭੇਜੀ ਹੋਣੀ ਜਾਣ ਕੇ ਕਿ ਪੁੱਛ ਪਤਾ ਕਰਕੇ ਆ ਵੀ ਜਾਂਦੇ ਕਿ ਜਾਂਦੇ ਨਹੀਂ।
ਚੱਲ ਕੋਈ ਨਾ ਪੁੱਤ, ਮੈਨੂੰ ਕੀ ਗੁੱਸਾ ਮਸੀਲਾ ਕਿਸੇ ਤੱਕ, ਤੁਸੀਂ ਦੇ ਗਏ ਤਾਂ ਕੋਈ ਗੱਲ ਨਹੀਂ। ਆਏ ਹੋ ਜਾਂਦਾ, ਇਹ ਤਾਂ ਮਾਨ ਤਾਨ ਹੁੰਦਾਗਾ, ਕੋਈ ਖਾਣ ਦਾ ਭੁੱਖਾ ਤਾਂ ਹੁੰਦਾ ਨਹੀਂਗਾ।
ਉਹੀ ਤਾਂ ਗੱਲ ਆ ਭੂਆ, ਉਹ ਸਹੀ ਕਹਿੰਦੇ ਨੇ ਕਿ ਕੁੜੀਆਂ ਤਾਂ ਮਰਦੇ ਦਮ ਤੱਕ ਪੇਕਿਆਂ ਨੂੰ ਉਡੀਕਦੀਆਂ ਨੇਗੀਆਂ।
ਚੱਲ ਤੁਸੀਂ ਐਂ ਕਰੋ, ਤੁਸੀਂ ਗੱਲਾਂ ਕਰੋ ਤੇ ਮੈਂ ਮਨਾਲੀ ਤੋਂ ਭੱਜ ਕੇ ਸਮੋਸੇ ਫੜ ਲਿਆਵਾਂ।
ਰਹਿਣ ਦਾ ਸਮੋਸੇ ਤਾਂ
ਜਾ ਫੜ
ਉਹ ਚੱਲ ਕਿਹੜਾ ਕੁਛ ਨਹੀਂ ਹੁੰਦਾ ਦੁਪਹਿਰਾ ਵਾ।
ਕਿਉਂ ਖੇਚਲਾ ਕਰਦੇ ਹੋ ਇੰਨੀ?
ਮੇਰੀ ਗੱਲ ਸੁਣ ਪੁੱਤ, ਸਮੋਸਿਆਂ ਦੀ ਕਿੱਡੀ ਕੁ ਗੱਲ ਹੈਗੀ, ਤੁਸੀਂ ਵੀ ਏਡੀ ਦੂਰੋਂ ਚੱਲ ਕੇ ਆਏ ਆ, ਰੁੱਖੀ ਚਾਹ ਤਾਂ ਕੇ ਭੈਣ ਭਾਈ ਨੂੰ ਫੜਾਈ ਵੀ ਨਹੀਂ ਜਾਂਦੀ।
ਇੰਨੀ ਬਹੁਤ ਆ ਮਿਲ ਗਿਆ ਕੇ। ਚੱਲ ਭੂਆ ਫਿਰ ਕੀ ਹੁੰਦਾ ਸੀ, ਕੁਛ ਨਹੀਂ ਹੁੰਦਾ।
ਹੋਰ ਹਰਸ ਤੂੰ ਸੁਣਾ ਨੀ ਧੀਏ, ਹੋਰ ਸਾਰੇ ਠੀਕ ਆ ਤੇਰੇ ਪੇਕਿਆਂ ਕਣੀਓ?
ਹਾਂਜੀ ਭੂਆ ਜੀ, ਵਧੀਆ ਸਾਰੇ।
ਚੱਲ
ਦੇਖ ਲਾ ਅਰਸ਼, ਤੈਨੂੰ ਮੈਂ ਕਹਿੰਦਾ ਸੀਗਾ ਜੀ ਭੂਆ ਨੂੰ ਇੰਨੀ ਖੁਸ਼ੀ ਹੋਊ ਤੇਰੀ।
ਹਾਂ ਸੁੱਖ, ਉਹ ਤਾਂ ਹੈ, ਭੂਆ ਤਾਂ ਬਹੁਤ ਖੁਸ਼ ਹੋਈ ਹਨਾ।
ਫੇਰ
ਮੇਰੀ ਗੱਲ ਸੁਣ ਧੀਏ, ਪੇਕਿਆਂ ਦਾ ਤਾਂ ਕਿ ਧੀਆਂ ਸਿਵਿਆਂ 'ਚ ਪਈਆਂ ਕੱਫਣ ਵੀ ਡੀਕਦੀਆਂ ਹੁੰਦੀਆਂ ਨੇ। ਇਹ ਤਾਂ ਫੇਰ ਆ ਕੇ ਚਿੱਤ ਤਿਉਹਾਰ ਹੈਗਾ, ਜੇ ਕੋਈ ਦੇ ਗਿਆ ਤਾਂ ਠੀਕ ਆ, ਨਾ ਆਇਆ ਫਿਰ ਕਿਹੜਾ ਧੀਆਂ ਆ ਕੇ ਘਰੋਂ ਘਰ ਚੱਕ ਕੇ ਲੈ ਜਾਣਗੀਆਂ।
ਸਹੀ ਗੱਲ ਆ ਭੂਆ ਤੇਰੀ। ਆ ਤਾਂ ਰੀਤੀ ਰਿਵਾਜ ਬਣਿਆ ਭੂਆ, ਇਹਨਾਂ ਨਾਲ ਕਿਹੜਾ ਕੋਈ ਰੱਜ ਲੈਂਦਾ ਗਾ।
ਕੋਈ ਨੀ ਰੱਜਦਾ ਪੁੱਤ, ਆਏ ਹੈਗਾ, ਆਏ ਹੋ ਜਾਂਦਾ ਆਸ ਗੁਆਂਢ ਨੂੰ ਵੀ ਲੈ ਇਹਦਾ ਭਤੀਜਾ ਆਇਆ ਸੀਗਾ।
ਹੂੰ ਇਹ ਹਾਂ ਵੀ ਭਰਾ ਭਰਜਾਈ ਆਈ ਦੀ, ਭਤੀਜਾ ਭਤੀਜ ਨੂੰ ਆਈ ਸੀਗੀ।
ਜੇ ਨਹੀਂ ਉਹ ਉਹਨਾਂ ਨੇ ਹੁਣ ਦੇਖ ਮਾਂ ਪਿਓ ਤਾਂ ਸਦਾ ਬਹਿੰਦੇ ਨਹੀਂ ਹੁੰਦੇ।
ਹੂੰ ਸਹੀ ਗੱਲ ਹੈ।
ਆਏ ਆ ਭਤੀਜੇ ਭਤੀਜ ਨੂੰ ਆ ਗਿਆ, ਇਹਨਾਂ ਨਾਲ ਉਹਨਾਂ ਦੀ ਮਹਿਮਾ ਨਾ ਆਪ ਦੀ ਇੱਜ਼ਤ।
ਨਾ ਸਹੀ ਗੱਲ ਹੈ ਭੂਆ ਤੇਰੀ।
ਚੱਲ ਪੁੱਤ ਮੈਂ ਕਰਕੇ ਲਿਆਉਣੀ ਆ ਚਾਹ ਦੀ ਘੁੱਟ,
ਨਾ ਲਿਆ ਭੂਆ, ਚਲੋ ਜਾਣਾ ਵੀ ਆ ਭੂਆ ਸੀ ਨੇ ਫਿਰ ਤੈਨੂੰ ਪਤਾ ਸਰਦਾ ਵੀ ਨਹੀਂ ਪਿੱਛੇ, ਇੱਕ ਪਸ਼ੂ ਹੱਥ ਪੈ ਰਹੇ ਨੇਗੇ।
ਹੋਰ ਠੰਡ ਹੋਈ ਪਈ ਆ ਪੁੱਤ। ਹਾਂ ਇਹ ਵੀ ਗੱਲ ਸਹੀ ਆ।
ਹਾਂ।